ਗਿਆਨ ਦੀ ਨਗਰੀ ਚੈਨਲ ਵਿੱਚ ਸਵਾਗਤ ਹੈ ਸਭ ਦੋਸਤਾਂ ਦਾ। ਤੋ ਆਓ ਦੋਸਤੋ, ਅੱਜ ਇੱਕ ਨਵੀਂ ਗਿਆਨ ਦੀ ਗੱਲ ਆਪ ਜੀ ਦੇ ਨਾਲ ਸਾਂਝੀ ਕਰੀਏ। ਅੱਜ ਦੀ ਜੋ ਗਿਆਨ ਦੀ ਗੱਲ ਆਪ ਜੀ ਦੇ ਨਾਲ ਸਾਂਝੀ ਕਰਾਂਗਾ, ਇਹ ਗੱਲ ਹੈ ਚਿੰਤਪੁਰਨੀ ਦਰਬਾਰ ਦੀ, ਕਿ ਮਾਂ ਚਿੰਤਪੁਰਨੀ ਦੇ ਦਰਬਾਰ ਤੋਂ ਆਪਾਂ ਸੁਣਿਆ ਹੋਵੇਗਾ ਕਿ ਜਦੋਂ ਆਪਾਂ ਮੱਥਾ ਟੇਕ ਕੇ ਪ੍ਰਸ਼ਾਦ ਲੈਂਦੇ ਹਾਂ ਤੇ ਉਹ ਕੜਾਹ ਪ੍ਰਸ਼ਾਦ ਲੈ ਕੇ ਆਪਾਂ ਜਵਾਲਾ ਜੀ ਮਾਂ ਦੇ ਦਰਬਾਰ ਦੇ ਉੱਪਰ ਨਹੀਂ ਜਾ ਸਕਦੇ। ਇਹ ਪ੍ਰਸ਼ਾਦ ਆਪਾਂ ਚਿੰਤਪੁਰਨੀ ਤੋਂ ਲੈ ਕੇ ਜਵਾਲਾ ਜੀ ਕਿਉਂ ਨਹੀਂ ਜਾ ਸਕਦੇ, ਇਹਦੇ ਉੱਤੇ ਅੱਜ ਆਪਾਂ ਗੌਰ ਕਰਾਂਗੇ। ਇਹ ਸਵਾਲ ਕਾਫੀ ਸਮੇਂ ਤੋਂ ਮਨ ਦੇ ਵਿੱਚ ਸੀ ਕਿ ਇਹਦਾ ਕਾਰਨ ਕੀ ਹੋ ਸਕਦਾ। ਇੱਕ ਮਹੰਤ ਦੇ ਨਾਲ ਗੱਲ ਹੋਈ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਸਮਝਾਇਆ। ਤੋ ਉਹੀ ਗੱਲ ਆਪ ਜੀ ਦੇ ਨਾਲ ਸਾਂਝੀ ਕਰਾਂਗਾ ਕਿ ਕਈਆਂ ਦਾ ਇਹ ਭੁਲੇਖਾ ਹੋਵੇਗਾ ਜੋ ਕਿ ਅੱਜ ਉਹ ਕਲੀਅਰ ਹੋ ਜਾਵੇਗਾ। ਕਹਿੰਦੇ ਨੇ ਕਿ ਕਈ ਲੋਕਾਂ ਨੇ ਕੋਸ਼ਿਸ਼ ਵੀ ਕੀਤੀ ਕਿ ਪ੍ਰਸ਼ਾਦ ਉੱਪਰ ਜਾਣ ਦੀ, ਰਸਤੇ ਵਿੱਚ ਕੁਝ ਨਾ ਕੁਝ ਦੁਰਘਟਨਾ ਹੁੰਦੀ ਰਹੀ, ਨਹੀਂ ਲੈ ਕੇ ਜਾ ਸਕੇ। ਕੀ ਦੱਸਿਆ, ਕਹਿੰਦੇ ਕਿ ਇੱਕ ਸਮੇਂ ਦੀ ਗੱਲ ਹੈ ਕਿ ਸ਼ਿਵ ਭਗਵਾਨ ਤੇ ਮਾਂ ਪਾਰਵਤੀ ਪਾਰਵਤੀ ਮਾਂ ਦੇ ਘਰ ਦੇ ਵਿੱਚ ਇੱਕ ਹਵਨ ਕਰਵਾਇਆ ਗਿਆ, ਜਿਸ ਦੇ ਉੱਪਰ ਹਰ ਇੱਕ ਦੇਵੀ ਦੇਵਤਾ, ਹਰ ਇੱਕ ਨੂੰ ਸੁਨੇਹਾ ਦਿੱਤਾ, ਕੋਈ ਰਵੇ ਨਾ, ਸਾਰੇ ਆਏ, ਪਰ ਉਹਨਾਂ ਨੇ ਸ਼ਿਵ ਭਗਵਾਨ ਨੂੰ ਨਹੀਂ ਸੱਦਿਆ। ਹੁਣ ਜਦੋਂ ਪਾਰਵਤੀ ਮਾਂ ਆਪਣੇ ਘਰ ਗਈ, ਉਹਨਾਂ ਨੇ ਸਭ ਨੂੰ ਦੇਖਿਆ ਕਿ ਸਾਰੇ ਇੱਥੇ ਰਿਸ਼ੀ ਮੁਨੀ ਦੇਵੀ ਦੇਵਤੇ ਆਏ ਹੋਏ ਨੇ, ਪਰ ਮੇਰੇ ਪਤੀ ਸ਼ਿਵ ਭਗਵਾਨ ਉਹ ਤਾਂ ਕੈਲਾਸ਼ ਦੇ ਉੱਪਰ ਹੀ ਨੇ, ਉਹ ਨਹੀਂ ਆਏ। ਤੇ ਉਹਨਾਂ ਨੂੰ ਇਸ ਗੱਲ ਦਾ ਕ੍ਰੋਧ ਆਇਆ ਤੇ ਜਿਹੜਾ ਹਵਨ ਹੋ ਰਿਹਾ ਸੀ ਉਸੇ ਹਵਨ ਦੇ ਵਿੱਚ ਉਹਨਾਂ ਨੇ ਛਲਾਂਗ ਲਾ ਦਿੱਤੀ, ਛਾਲ ਮਾਰ ਦਿੱਤੀ ਤੇ ਜੋ ਉਹਨਾਂ ਦਾ ਸਰੀਰ ਜੋ ਉਹ ਸੜਨ ਲੱਗ ਪਿਆ। ਇਸ ਗੱਲ ਦਾ ਪਤਾ ਜਦੋਂ ਸ਼ਿਵ ਭਗਵਾਨ ਜੀ ਨੂੰ ਕੈਲਾਸ਼ ਦੇ ਵਿੱਚ ਲੱਗਾ ਤੇ ਉਹ ਉਥੋਂ ਇੱਥੇ ਆ ਗਏ। ਉਹਨਾਂ ਨੇ ਆ ਕੇ ਜਲਦਾ ਹੋਇਆ ਸਰੀਰ ਹਵਨ ਕੁੰਡ ਦੇ ਵਿੱਚੋਂ ਚੱਕ ਲਿਆ, ਚੱਕ ਕੇ ਤੇ ਸ੍ਰਿਸ਼ਟੀ ਦੇ ਉੱਪਰ ਚੱਕਰ ਲਾਉਣ ਲੱਗ ਪਿਆ ਗੁੱਸੇ ਦੇ ਵਿੱਚ, ਕ੍ਰੋਧ ਦੇ ਵਿੱਚ। ਹੁਣ ਜਦੋਂ ਉਹਨਾਂ ਦਾ ਕ੍ਰੋਧ ਵੱਧਦਾ ਗਿਆ ਤਾਂ ਦੇਵਤਿਆਂ ਨੂੰ ਇਸ ਗੱਲ ਦਾ ਡਰ ਪੈ ਗਿਆ ਕਿ ਇਹ ਸਾਰਿਆਂ ਲਈ ਖਤਰਨਾਕ ਹੋਵੇਗਾ। ਤਾਂ ਭਗਵਾਨ ਵਿਸ਼ਨੂੰ ਜੀ ਨੇ ਕੀ ਕੀਤਾ ਕਿ ਆਪਣੇ ਚੱਕਰ ਦੇ ਨਾਲ ਜੋ ਸਰੀਰ ਮਾਂ ਮਾਤਾ ਦਾ ਸ਼ਿਵ ਭਗਵਾਨ ਜੀ ਨੇ ਫੜਿਆ ਸੀ ਉਹ ਕੱਟਣਾ ਸ਼ੁਰੂ ਕਰ ਦਿੱਤਾ। ਜਿੱਥੇ ਜਿੱਥੇ ਜਿਹੜਾ ਜਿਹੜਾ ਅੰਗ ਡਿੱਗਿਆ ਉੱਥੇ ਉੱਥੇ ਮੰਦਰ ਬਣੇ। ਜਿੱਥੇ ਅੱਖਾਂ ਡਿੱਗੀਆਂ ਉੱਥੇ ਨੈਣਾ ਦੇਵੀ ਬਣ ਗਿਆ, ਜਿੱਥੇ ਚਰਨ ਡਿੱਗੇ ਉੱਥੇ ਚਿੰਤਪੁਰਨੀ ਬਣ ਗਿਆ, ਜਿੱਥੇ ਜੀਭ ਡਿੱਗੀ ਉੱਥੇ ਜਵਾਲਾ ਜੀ ਬਣ ਗਿਆ। ਤੋ ਇੱਥੇ ਜਦੋਂ ਇਹ ਚਿੰਤਪੁਰਨੀ ਦਰਬਾਰ ਦੇ ਵਿੱਚ ਚਰਨ ਡਿੱਗੇ, ਮਾਤਾ ਦੇ ਪੈਰ ਡਿੱਗੇ, ਇੱਥੇ ਚਿੰਤਪੁਰਨੀ ਦਰਬਾਰ ਬਣ ਗਿਆ। ਤੇ ਉੱਪਰ ਜਵਾਲਾ ਮਾਤਾ ਜੀ ਦੇ ਉੱਥੇ ਮਾਤਾ ਦੀ ਜੀਵਾ ਡਿੱਗੀ ਤੇ ਉੱਥੇ ਜਵਾਲਾ ਜੀ ਬਣ ਗਿਆ। ਤੋ ਮਹੰਤ ਨੇ ਕਿਹਾ ਕਿ ਹੁਣ ਦੇਖੋ, ਜਦੋਂ ਆਪਾਂ ਇੱਥੇ ਪੈਰਾਂ ਦੇ ਵਿੱਚ ਕਿਸੇ ਪ੍ਰਸ਼ਾਦ ਦਾ ਭੋਗ ਲਵਾਵਾਂਗੇ ਤੇ ਉਸੇ ਪ੍ਰਸ਼ਾਦ ਨੂੰ ਪੈਰਾਂ ਦੇ ਵਿੱਚ ਰੱਖ ਕੇ ਤੇ ਆਪਾਂ ਉੱਪਰ ਮੂੰਹ ਦੇ ਵਿੱਚ ਜਾ ਕੇ ਲਾਵਾਂਗੇ, ਜੀਭ ਨੂੰ ਲਾਵਾਂਗੇ, ਤੇ ਕੌਣ ਲਾਉਣ ਦੋ? ਨਹੀਂ ਲਾ ਸਕਦਾ ਕੋਈ ਵੀ। ਇਹ ਕਹਿੰਦਾ ਕਾਰਨ ਹੈ ਕਿ ਇੱਥੇ ਪੈਰਾਂ ਦੇ ਵਿੱਚ ਰੱਖਿਆ ਹੋਇਆ ਪ੍ਰਸ਼ਾਦ, ਭੋਗ ਲੱਗਾ ਹੋਇਆ ਪ੍ਰਸ਼ਾਦ ਦਾ, ਆਪਾਂ ਜਾ ਕੇ ਫਿਰ ਉੱਪਰ ਮੂੰਹ ਨੂੰ ਨਹੀਂ ਲਾ ਸਕਦੇ। ਕਿਉਂਕਿ ਆਮ ਵੀ ਆਪਾਂ ਕਹਿੰਦੇ ਕਿ ਜੇ ਆਪਾਂ ਨੇ ਪੈਰਾਂ ਦੇ ਨਾਲ ਕੋਈ ਜਿਹੜੀ ਚੀਜ਼ ਹੈ ਉਹ ਲੱਗ ਜਾਵੇ ਤੇ ਆਪਾਂ ਕਹੀਏ ਕਿ ਇਹ ਆਪਣੇ ਪੈਰਾਂ ਨੂੰ ਲੱਗੀ ਹੈ ਤੇ ਹੁਣ ਆਪਾਂ ਇਹਨੂੰ ਖਾ ਵੀ ਲਈਏ, ਤੇ ਆਪਾਂ ਹੀ ਬਹੁਤ ਘਿਰਣਾ ਕਰਾਂਗੇ, ਨਹੀਂ ਖਾ ਸਕਦੇ। ਤੇ ਉਸ ਇਸ ਇਹ ਮੰਨਿਆ ਜਾਂਦਾ ਹੈ ਕਿ ਚਿੰਤਪੁਰਨੀ ਪੈਰਾਂ ਤੋਂ ਪ੍ਰਸ਼ਾਦ ਦਾ ਮੱਥਾ ਟੇਕ ਕੇ ਆਪਾਂ ਉੱਪਰ ਜਾ ਕੇ ਮੂੰਹ ਨੂੰ ਨਹੀਂ ਲਾ ਸਕਦੇ। ਇਹੀ ਇੱਕ ਕਾਰਨ ਹੈ ਕਿ ਚਿੰਤਪੁਰਨੀ ਮਾਤਾ ਦੇ ਦਰਬਾਰ ਤੋਂ ਜਵਾਲਾ ਜੀ ਪ੍ਰਸ਼ਾਦ ਆਪਾਂ ਨਹੀਂ ਲੈ ਕੇ ਜਾ ਸਕਦੇ। ਤੋ ਅੱਜ ਦੀ ਇਹ ਛੋਟਾ ਜਿਹਾ ਜੋ ਹੈ ਕਥਾ ਆਪ ਜੀ ਨਾਲ ਸਾਂਝੀ ਕੀਤੀ। ਜਲਦ ਹਾਜ਼ਰ ਹੋਵਾਂਗਾ ਨਵੀਂ ਕਥਾ ਦੇ ਨਾਲ।